ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਚਪਨ ਦੀ ਇੱਕ ਹੋਰ ਯਾਦ ਤਾਜ਼ਾ ਕਰਦੇ ਹਾਂ। ਇੱਕ ਵਾਰ ਦੀ ਗੱਲ ਆ, ਇੱਕ ਪਿੰਡ ਦੇ ਵਿੱਚ ਇੱਕ ਰੋਡਾ ਤੇ ਇੱਕ ਰੋਡੀ ਰਹਿੰਦੇ ਸਨ। ਉਹਨਾਂ ਦਾ ਕੋਈ ਬੱਚਾ ਨਹੀਂ ਸੀ। ਆਪਸ ਦੇ ਵਿੱਚ ਇਕੱਲੇ ਹੀ ਰਹਿੰਦੇ ਸੀ, ਇਕੱਲੇ ਹੀ ਆਪਣਾ ਟਾਈਮ ਪਾਸ ਕਰਦੇ ਸੀ। ਇੱਕ ਵਾਰੀ ਉਹਨਾਂ ਨੇ ਰੋਟੀਆਂ ਬਣਾਈਆਂ, ਰੋਟੀਆਂ ਚਾਰ ਬਣੀਆਂ। ਰੋਡੇ ਨੇ ਕਿਹਾ ਕਿ ਢਾਈ ਮੈਂ ਖਾਣੀਆਂ ਤੇ ਰੋਡੀ ਕਹਿੰਦੀ ਢਾਈ ਮੈਂ ਖਾਣੀਆਂ। ਉਹਨਾਂ ਦੀ ਇਸ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਬਹੁਤ ਜ਼ਿਆਦਾ ਬਹਿਸ ਸ਼ੁਰੂ ਹੋ ਗਈ। ਨਾ ਰੋਡਾ ਮੰਨਣ ਨੂੰ ਤਿਆਰ ਹੋਇਆ, ਨਾ ਰੋਡੀ ਮੰਨਣ ਨੂੰ ਤਿਆਰ ਹੋਵੇ। ਰੋਟੀਆਂ ਚਾਰ, ਹੁਣ ਢਾਈ ਢਾਈ ਕਿੱਦਾਂ ਆਉਣ? ਢਾਈ ਢਾਈ ਆ ਹੀ ਨਹੀਂ ਸਕਦੀਆਂ ਸੀ। ਪਰ ਉਹ ਇੱਕ ਦੂਸਰੇ ਦੀ ਗੱਲ ਮੰਨਣ ਨੂੰ ਵੀ ਤਿਆਰ ਨਹੀਂ ਸਨ। ਫਿਰ ਅਖੀਰ ਕੀ ਹੋਇਆ, ਦੋਨੇ ਰੁੱਸ ਕੇ ਇੱਕ ਦੂਸਰੇ ਨਾਲ ਆਪਣੇ ਆਪਣੇ ਬਿਸਤਰੇ 'ਤੇ ਪੈ ਗਏ। ਨਾ ਉਹ ਉਹਦੇ ਨਾਲ ਬੋਲੇ, ਨਾ ਉਹ ਉਹਦੇ ਨਾਲ ਬੋਲੇ, ਨਾ ਚਾਹ, ਨਾ ਪਾਣੀ, ਨਾ ਕੁਛ। ਇੱਕ ਦੂਸਰੇ ਨਾਲ ਕੋਈ ਗੱਲ ਹੀ ਨਹੀਂ ਕਰਦੇ ਸੀ। ਇੱਕ ਦਿਨ ਪੂਰਾ ਬੀਤ ਗਿਆ, ਦੂਸਰਾ ਦਿਨ ਵੀ ਬੀਤ ਗਿਆ। ਜਦੋਂ ਆਸ-ਪਾਸ ਦੇ ਲੋਕਾਂ ਨੇ ਦੇਖਿਆ ਕਿ ਇੱਥੇ ਤਾਂ ਕੋਈ ਬੋਲਦਾ ਚਾਲਦਾ ਨਹੀਂ, ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਜਾ ਕੇ ਦੇਖੀਏ ਗੱਲ ਕੀ ਹੋਈ। ਜਦੋਂ ਆ ਕੇ ਉਹਨਾਂ ਨੂੰ ਬੁਲਾਉਂਦੇ ਆ, ਨਾ ਉਹ ਬੋਲਦਾ, ਨਾ ਉਹ ਬੋਲਦੀ। ਉਹਨਾਂ ਨੇ ਸੋਚਿਆ ਇਹ ਤਾਂ ਖਤਮ ਹੋ ਚੁੱਕੇ ਹਨ। ਉਹਨਾਂ ਨੇ ਕੀ ਕੀਤਾ, ਉਹਨਾਂ ਦੀਆਂ ਸ਼ਮਸ਼ਾਨ ਘਾਟ ਲਿਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ, ਅਰਥੀ 'ਤੇ ਦੋਨਾਂ ਨੂੰ ਪਾ ਲਿਆ, ਉਹ ਫਿਰ ਵੀ ਨਹੀਂ ਬੋਲੇ। ਰਸਤੇ 'ਚ ਤੁਰੇ ਜਾਂਦੇ ਆ, ਚਾਰ ਜਣਿਆਂ ਨੇ ਉਹਨਾਂ ਨੂੰ ਚੱਕ ਲਿਆ, ਅਰਥੀ ਨੂੰ ਚੱਕ ਲਿਆ। ਤਾਂ ਰਸਤੇ 'ਚ ਜਦੋਂ ਸ਼ਮਸ਼ਾਨ ਘਾਟ ਦੇ ਨੇੜੇ ਪਹੁੰਚ ਗਏ ਤਾਂ ਉਹ ਦੋਨੇ ਡਰ ਗਏ। ਉਹਨਾਂ ਨੇ ਸੋਚਿਆ ਕਿ ਇਹ ਤਾਂ ਹੁਣ ਸਾਨੂੰ ਜਲਾ ਦੇਣਗੇ, ਬਈ ਸਾਡੀ ਤਾਂ ਕਹਾਣੀ ਖਤਮ ਹੋ ਜਾਊਗੀ। ਉਹ ਨਾ ਫਟਾਫਟ ਉੱਠ ਕੇ ਬੈਠ ਗਏ ਅਰਥੀ ਦੇ ਉੱਪਰ ਹੀ। ਉਹ ਕਹਿੰਦੇ, ਦੋ ਮੈਂ ਖਾਊਂ, ਦੋ ਮੈਂ ਖਾਊਂ। ਉਹ ਜਿਹੜੇ ਕਾਨੀ ਲੱਗੇ ਹੋਏ ਸੀ ਅਰਥੀ ਚੱਕਣ ਵਾਲੇ, ਉਹਨਾਂ ਨੇ ਸੋਚਿਆ ਵੀ ਅਸੀਂ ਚਾਰ ਜਣੇ ਆ, ਇਹ ਤਾਂ ਭੂਤ ਬਣ ਗਏ, ਇੱਕ ਦੋਹਾਂ ਨੂੰ ਖਾ ਲਊਗਾ, ਦੂਜਾ ਦੋਹਾਂ ਨੂੰ ਖਾ ਲਊਗਾ। ਉਹਨਾਂ ਨੇ ਉਸੇ ਵੇਲੇ ਅਰਥੀ ਉੱਥੇ ਸੁੱਟੀ ਤੇ ਪਿੱਛੇ ਨੂੰ ਦੌੜ ਪਏ, ਰੌਲਾ ਪਾਉਂਦੇ ਕਿ ਭੂਤ, ਭੂਤ, ਭੂਤ। ਰੋਡਾ ਤੇ ਰੋਡੀ ਨੇ ਆਪਸ ਵਿੱਚ ਸਮਝੌਤਾ ਕਰ ਲਿਆ ਕਿ ਹੁਣ ਜਿਹੜੀਆਂ ਚਾਰ ਰੋਟੀਆਂ ਆ, ਦੋ ਤੂੰ ਖਾਈਂ, ਦੋ ਮੈਂ ਖਾਊਂ, ਅੱਗੇ ਤੋਂ ਅਸੀਂ ਕਦੀ ਲੜਾਈ ਨਹੀਂ ਕਰਾਂਗੇ। ਜੇ ਅੱਜ ਅਸੀਂ ਇਸ ਗੱਲ ਨੂੰ ਲੈ ਕੇ ਲੜਦੇ ਰਹਿੰਦੇ ਤਾਂ ਅਸੀਂ ਅੱਜ ਅੱਗ ਦੇ ਵਿੱਚ ਸੜ ਜਾਣਾ ਸੀ। ਇਸੇ ਕਰਕੇ ਉਹਨਾਂ ਨੇ ਅੱਗੇ ਤੋਂ ਨਾ ਲੜਨ ਦਾ ਫੈਸਲਾ ਕੀਤਾ ਤੇ ਦੋ ਰੋਟੀਆਂ ਇੱਕ ਨੇ ਤੇ ਦੋ ਰੋਟੀਆਂ ਇੱਕ ਨੇ ਖਾ ਕੇ ਆਪਣਾ ਢਿੱਡ ਭਰ ਲਿਆ। ਅੱਜ ਅਸੀਂ ਇਸ ਕਹਾਣੀ ਦੇ ਵਿੱਚ ਜੋ ਦ੍ਰਿਸ਼ ਦੇਖਿਆ ਤੇ ਸੋਚਿਆ, ਇੱਕ ਬਜ਼ੁਰਗ ਪਤੀ ਪਤਨੀ ਅਰਥੀ ਤੋਂ ਉੱਠ ਕੇ ਬੈਠ ਜਾਂਦੇ ਹਨ। ਇਹ ਸਿਰਫ ਕਹਾਣੀ ਨਹੀਂ, ਇਹ ਸਾਡੇ ਜੀਵਨ ਲਈ ਇੱਕ ਦਰਪਣ ਹੈ। ਇਹ ਦਰਪਣ ਸਾਨੂੰ ਪੁੱਛਦਾ ਹੈ ਕਿ ਅਸੀਂ ਜਿਉਂਦੇ ਹੋਏ ਵੀ ਕਦੇ-ਕਦੇ ਮਰਿਆਂ ਵਰਗੇ ਨਹੀਂ ਹੋ ਜਾਂਦੇ? ਕੀ ਅਸੀਂ ਗੁੱਸੇ, ਅਹੰਕਾਰ ਅਤੇ ਨਫ਼ਰਤ ਵਿੱਚ ਆਪਣੀ ਖੁਸ਼ੀ ਨੂੰ ਦਫਨ ਨਹੀਂ ਕਰ ਦਿੰਦੇ?
ਉਹ ਜੋੜਾ ਸਾਰੀ ਉਮਰ ਇਕੱਠਾ ਰਿਹਾ। ਕਦੇ ਤਕਰਾਰ ਹੋਈ ਹੋਵੇਗੀ, ਕਦੇ ਮਨ-ਮੁਟਾਵ ਵੀ ਹੋਇਆ ਹੋਵੇਗਾ, ਪਰ ਅੰਤ ਵਿੱਚ ਵੀ ਇਕੱਠੇ ਹੀ ਸਨ। ਇਹ ਸਾਨੂੰ ਸਿਖਾਉਂਦਾ ਹੈ ਕਿ ਰਿਸ਼ਤਾ ਜਿੱਤਣ ਲਈ ਨਹੀਂ, ਨਿਭਾਉਣ ਲਈ ਹੁੰਦਾ ਹੈ। ਅਸੀਂ ਛੋਟੀਆਂ-ਛੋਟੀਆਂ ਗੱਲਾਂ ਦਿਲ 'ਤੇ ਲਾ ਲੈਂਦੇ ਹਾਂ ਤੇ ਆਪਣਾ ਦਿਲ ਦੁਖਾ ਲੈਂਦੇ ਹਾਂ। ਇੱਕ ਸ਼ਬਦ, ਇੱਕ ਗਲਤਫ਼ਹਿਮੀ ਸਾਲਾਂ ਦੀ ਦੂਰੀ ਬਣ ਜਾਂਦੀ ਹੈ। ਪਰ ਜਦੋਂ ਅਰਥੀ ਤਿਆਰ ਹੁੰਦੀ ਹੈ, ਉਦੋਂ ਪਤਾ ਲੱਗਦਾ ਹੈ, ਨਾ ਘਰ ਨਾਲ ਜਾਂਦਾ ਹੈ, ਨਾ ਦੌਲਤ ਨਾਲ ਜਾਂਦੀ ਹੈ, ਸਿਰਫ਼ ਆਪਣੇ ਕਰਮ ਹੀ ਨਾਲ ਜਾਂਦੇ ਹਨ। ਅੰਤ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਜੇ ਅਸੀਂ ਜੀਵਨ ਵਿੱਚ ਪਿਆਰ, ਸਮਝਦਾਰੀ ਤੇ ਇੱਕ ਦੂਜੇ ਲਈ ਆਦਰ ਰੱਖੀਏ, ਤਾਂ ਹਰ ਇੱਕ ਦਿਨ ਨਵੀਂ ਸ਼ੁਰੂਆਤ ਬਣ ਸਕਦਾ ਹੈ। ਕੌਣ ਜਾਣਦਾ ਹੈ ਕਿ ਕੱਲ੍ਹ ਕੀ ਹੋਵੇਗਾ।